ਤੇ ਰੰਕ ਨੂੰ ਰਾਜਾ ਬਣਾ ਦਿੰਦੇ ਹੋ ਆਪ ਜੀ, ਕੋਈ ਦੇਰ ਨਹੀਂ ਲੱਗਦੀ ਇਸ ਵਿੱਚ।
ਇਲਾਹੀ ਫਜ਼ਲ ਸੋ ਤੁਮਹਿ ਫਜ਼ਲ ਧਾਰਾ।
ਜੋ ਤੁਸੀਂ ਹੀ ਫਜ਼ਲ ਕੀਤਾ ਹੈ, ਜੋ ਆ ਰੱਬ ਜੀ ਨੇ ਫਜ਼ਲ ਕੀਤਾ ਹੈ, ਭਾਵ ਆਪ ਜੀ ਨੇ ਮਿਹਰ ਕੀਤੀ ਹੈ।
ਬੜੀ ਬੇਰ ਬੀਤੀ ਪਿਛਾਰੀ ਰਹੇ ਹੋ।
ਬੜੀ ਦੇਰ ਬੜੀ ਦੇਰ ਬੀਤ ਗਈ ਹੈ ਆਪ ਜੀ ਦੇ ਮਿਲਾਪ ਨੂੰ।
ਕਹੂੰ ਸੰਗਤੀ ਸਿਖ ਪ੍ਰੇਮੰ ਲਹੇ ਹੋ।
ਕਿੱਥੇ ਸੰਗਤ ਆਪ ਜੀ ਦੇ ਪ੍ਰੇਮ ਨੂੰ ਵੇਖ ਰਹੇ ਹੋ।
ਕਿ ਤਾਲਬ ਪਿਖੋ ਮੈਂ ਦਿਦਾਰੰ ਤੁਮਾਰਾ।
ਮੈਂ ਤੁਹਾਡੇ ਦਰਸ਼ਨਾਂ ਦਾ ਚਾਹਵਾਨ ਹਾਂ।
ਨਹੀਂ ਦੇਰ ਕੀਜੈ ਲਖੋ ਪ੍ਰੇਮ ਪਿਆਰਾ।
ਹੁਣ ਆਪ ਜੀ ਦੇਰ ਨਾ ਕਰਨਾ ਕਰੋ, ਮੇਰੇ ਪ੍ਰੇਮ ਨੂੰ ਪਿਆਰ ਨੂੰ ਸਮਝਣਾ ਕਰੋ।
ਸੁਨਾ ਸ੍ਰੀ ਗੁਰੂ ਫੇਰ ਤਿਆਰੀ ਕਰਾਈ।
ਇਹ ਸੁਣ ਕੇ ਗੁਰੂ ਜੀ ਨੇ ਫਿਰ ਤਿਆਰੀ ਕਰਵਾਈ
ਪਰੇ ਜੀਨ ਕੁਰਾਨ ਪਾ ਬੇਗਵਾਈ।
ਤੇ ਘੋੜਿਆਂ ਦੇ ਉੱਪਰ ਕਾਠੀਆਂ ਪਵਾਈਆਂ ਤੇ ਤਿਆਰ ਬਰ ਤਿਆਰ ਹੋਣਾ ਕਰਿਆ।
ਚਾਉ ਪਈ ਸਿੱਖ ਸੰਗਤ ਤੇ ਰੁਖਸਤ ਹੁਆ ਕਾ।
ਤੇ ਸਿੱਖ ਸੰਗਤ ਰੁਖਸਤ ਹੋ ਕੇ ਆਪਣੇ ਜਾਣ ਕੋ ਬਹੁਤ ਹੀ
ਆਪਣੇ ਜਾਨ ਖੁਸ਼ੀ ਬਹੁ ਕਾ।
ਤੇ ਘੋੜਿਆਂ ਦੇ ਉੱਪਰ ਸਵਾਰ ਹੋ ਕੇ ਚਾਲਾ ਮਾਰਨਾ ਕੀਤਾ
ਹਾਇ ਰੋਹੇ ਕਰ ਮਾਰਗ ਪਿਆਨੇ। ਸੰਗ khalsa ਚਲੇ ਸੁਜਾਨੇ।
ਤੇ ਘੋੜਿਆਂ ਦੇ ਉੱਪਰ ਚੱਲ ਕੇ ਚਾਲਾ ਮਾਰਨਾ ਕੀਤਾ ਤੇ khalsa ਵੀ ਨਾਲ ਹੀ ਚੱਲ ਪਿਆ।
ਪੰਥ ਉਲੰਗਤ ਪਹੁੰਚੇ ਜਾਏ, ਜਹਾਂ ਹੁਤੇ ਲਸ਼ਕਰ ਸਮੁਦਾਇ।
ਪੈਂਡਾ ਲੰਘਦਿਆਂ ਹੋਏ ਪਹੁੰਚੇ ਜਿੱਥੇ ਬਹਾਦਰ ਸ਼ਾਹ ਦੀ ਸਾਰੀ ਫੌਜ ਨੇ ਡੇਰਾ ਕੀਤਾ ਸੀ।
ਆਗੇ ਸ਼ਾਹ ਚੜਿਓ ਬੜ ਘੋਰੇ, ਜਾਤ ਕਹੂੰ ਸੰਗ ਮਾਨਵ ਥੋਰੇ।
ਅੱਗੇ ਬਾਦਸ਼ਾਹ ਵੱਡੇ ਘੋੜੇ ਦੇ ਉੱਪਰ ਚੜ੍ਹਿਆ ਹੋਇਆ ਸੀ, ਕਿਸੇ ਦੇ ਨਾਲ ਚੜ੍ਹ ਕੇ ਜਾ ਰਿਹਾ ਸੀ।
ਆਚ ਕੇਤ ਸਤਿਗੁਰ ਸਵਾਰੀ, ਪਈ ਰੋਬ ਕਾਰ ਅਗਾਰੀ।
ਅਚਾਨਕ ਇੱਧਰ ਸਤਿਗੁਰੂ ਜੀ ਨੇ ਸਵਾਰੀ ਆਈ ਤੇ ਅੱਗੇ ਸਾਹਮਣੇ ਹੋਈ
ਦਰਸ਼ਨ ਪਰਸੇ ਸੀਸ ਨਿਵਾਇਓ, ਬਿਨਾ ਬਿਖਾਨਤ ਪ੍ਰੇਮ ਵਡਾਇਓ।
ਤੇ ਬਾਦਸ਼ਾਹ ਨੇ ਦਰਸ਼ਨ ਕਰਕੇ ਬੜਾ ਹੀ ਪ੍ਰੇਮ ਵਧਾਇਆ ਤੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ
ਗੁਰ ਸੂਰਜ ਕੋ ਦਰਸ਼ਨ ਹੇਰੇ, ਵਿਕਸਾ ਦ੍ਰਿਗ ਅਰਬਿੰਦ ਬਡੇਰੇ।
ਤੇ ਸੂਰਜ ਰੂਪੀ ਗੁਰੂ ਜੀ ਦੇ ਦਰਸ਼ਨ ਕਰਕੇ ਕਮਲ ਰੂਪ ਨੈਣ ਉਸ ਦੇ ਖਿੜ ਗਏ।
ਭਲੀ ਬਾਤ ਹੋਈ ਪ੍ਰਭ ਆਏ, ਲੱਖ ਮੁਰੀਦ ਸਮਦਰਸ ਦਿਖਾਏ।
ਚੰਗੀ ਗੱਲ ਹੋਈ ਹੈ, ਸਤਿਗੁਰੂ ਜੀ ਆ ਗਏ ਹਨ, ਮੁਰੀਦ ਵਾਂਗ ਸਮਝ ਕੇ ਦਰਸ਼ਨ ਦਿੱਤੇ ਹਨ।
ਸ੍ਰੀ ਗੁਰ ਬਹੁਤੇ ਦਿਵਸ ਬਿਤਾਏ, ਤਮੈ ਤੁਮਰੀ ਦੇਸ਼ ਮਨ ਲਾਏ।
ਫਿਰ ਬਹਾਦਰ ਸ਼ਾਹ ਕਹਿਣ ਲੱਗਾ, ਹੇ ਸਤਿਗੁਰੂ ਗਰੀਬ ਨਵਾਜ਼ ਜੀ, ਬਹੁਤ ਦਿਨ ਬੀਤ ਗਏ ਹਨ,
ਭਲੋ ਸਥਲ ਪਿਖ ਕੀਜਾ ਡੇਰਾ, ਕਰਿਓ ਨਿਹਾਲ ਆਪਨੋ ਚੇਰਾ।
ਆਪ ਜੀ ਇੱਧਰ ਆ ਕੇ ਤੁਹਾਡੇ ਪਾਸ ਮਨ ਲਾਇਆ ਹੈ, ਭਲਾ ਸਥਾਨ ਵੇਖ ਕੇ ਡੇਰਾ ਕਰਨਾ ਕਰੋ। ਤੁਸੀਂ ਆਪਣੇ ਚੇਲਿਆਂ ਨੂੰ ਵੀ ਨਿਹਾਲ ਕੀਤਾ ਹੈ।
ਸੁਨ ਸਤਿਗੁਰ ਸਭ ਬਾਤ ਵਖਾਨੀ, ਪੁਰ ਮਹਿ ਸੰਗਤ ਹੁਤੀ ਮਹਾਨੀ।
ਇਹ ਸੁਣ ਕੇ ਸਤਿਗੁਰੂ ਜੀ ਨੇ ਸਾਰੀ ਗੱਲ ਕੀਤੀ
ਘਰ ਘਰ ਪ੍ਰੇਮ ਦਿਵਸ ਪ੍ਰਤ ਰਾਖੇ, ਹਮ ਬਹੁ ਬਾਰ ਚਲਨ ਕੋ ਭਾਖੇ।
ਤੇ ਪ੍ਰੇਮ ਕਰ ਕਰਕੇ ਪ੍ਰੀਤੀ ਨਾਲ ਰੱਖਿਆ ਹੈ। ਅਸੀਂ ਬਹੁਤ ਵਾਰ ਚੱਲਣ ਨੂੰ ਆਖਿਆ ਸੀ।
ਹੁਤੋ ਸਾਧ ਪ੍ਰੇਮੀ ਤਨ ਮਨ ਤੇ, ਕਰਿਓ ਭਾਉ ਤਿਨ ਰਖੇ ਚੜਨ ਤੇ।
ਉਥੇ ਇੱਕ ਤਨ ਮਨ ਨਾਲ ਸਾਧ ਪ੍ਰੇਮੀ ਸੀ। ਉਸਨੇ ਬਹੁਤ ਹੀ ਪ੍ਰੇਮ ਕਰਕੇ ਘੋੜ ਸਵਾਰ ਹੋਣ ਕਰਕੇ ਰੋਕੀ ਰੱਖਿਆ।
ਇਮ ਕਹਾ ਖੁਸ਼ੀ ਸ਼ਾਹ ਕੋ ਦੀਨ, ਹੇਰ ਸਥਲ ਸੁਭ ਡੇਰਾ ਕੀਨ।
ਇਸ ਪ੍ਰਕਾਰ ਕਹਿ ਕੇ ਬਾਦਸ਼ਾਹ ਨੂੰ ਖੁਸ਼ੀ ਦਿੱਤੀ। ਫਿਰ ਸ਼ੁਭ ਸਥਾਨ ਵੇਖ ਕੇ ਡੇਰਾ ਕਰਨਾ ਕੀਤਾ।
ਖਾਨ ਪਾਨ ਕਰ ਬਿਵਦ ਬਨਾਈ, ਸੁਪਤ ਜਥਾ ਸੁਖ ਰਾਤ ਬਿਤਾਈ।
ਬਹੁਤ ਵਿਧੀਆਂ ਨਾਲ ਤਿਆਰ ਕੀਤਾ ਜੋ ਭੋਜਨ ਛਕਾਇਆ ਤੇ ਜਲ ਛਕਾਇਆ।
ਭਈ ਪ੍ਰਭਾਤ ਕੂਚ ਕਰ ਚਲੇ, ਦਖਣ ਦੇਸ਼ ਬਿਲੋਕਤ ਭਲੇ।
ਤੇ ਫਿਰ ਸਵੇਰ ਹੋਣ ਤੇ ਕੂਚ ਕਰਨ ਲੱਗੇ ਤੇ ਦੱਖਣ ਦੇਸ਼ ਨੂੰ ਭਲੀ ਪ੍ਰਕਾਰ ਵੇਖਦੇ ਪਏ ਸਨ।
ਨਰ ਨਾਰੀ ਘਨਸ਼ਾਮ ਵਰਣ ਕੇ, ਕਸਾਰੀ ਲਈ ਉਪਰ ਤਨ ਕੇ।
ਤੇ ਉੱਥੇ ਇਹ ਜੋ ਦੇਸ਼ ਦੇ ਮਨੁੱਖ ਸਨ, ਉਹਨਾਂ ਨੇ ਸਾੜੀ ਰੂਪ ਸਾਰੇ ਸਰੀਰ ਉੱਤੇ ਲੈਂਦੇ ਸਨ। ਇਹ ਸਾੜੀ ਤੇੜ ਅਤੇ ਉੱਪਰ ਨੂੰ ਕੱਜ ਕੇ ਲੈਂਦੇ ਸਨ।
ਬਸਨ ਬਿਭੂਖਨ ਬੋਲਨ ਬੇਸਰੀ, ਤਾਰ ਕੇ ਪਿਖਤ ਸੁਦੇਸ਼।
ਜੋ ਵਸਤਰ, ਗਹਿਣੇ, ਬੋਲੀ ਅਤੇ ਭੇਸ ਉਸ ਦੇਸ਼ ਵਿੱਚ ਹੋਰ ਹੀ ਰੀਤੀ ਸੀ।
ਪੂਨਾ ਨਗਰ ਨਾਗਪੁਰ ਕੀਰੇ, ਮਿਲੇ ਆਣ ਦੇ ਪੀਟ ਅਗੀਰੇ।
ਜੋ ਪੂਨਾ ਨਗਰ ਅਤੇ ਨਾਗਪੁਰ ਦੇ ਲੋਕ ਅੱਗੇ ਆ ਕੇ ਭੇਟਾ ਦੇ ਕੇ ਮਿਲੇ।
ਇਤ ਆਦਿਕ ਜੇਤੇ ਤਹ ਰਾਜੇ, ਲਸ਼ਕਰ ਹੇਰੇ ਡਾਰੂ ਪਰਾਜੇ।
ਇਸ ਪ੍ਰਕਾਰ ਉੱਥੇ ਜਿੰਨੇ ਵੀ ਰਾਜੇ ਸਨ ਤੇ ਲਸ਼ਕਰ ਵੇਖ ਕੇ ਡਰ ਮੰਨਦੇ ਸਨ।
ਮਿਲੇ ਸ਼ਾਹੋ ਆਪਨ ਪਉ ਜਨਾਏ, ਗਜ ਬਾਜੀ ਤਨ ਬਹੁ ਪਾਏ।
ਉਹਨਾਂ ਦਾ ਆਪਣਾ ਨਾਮ ਆਦਿ ਦੱਸ ਕੇ ਬਹਾਦਰ ਸ਼ਾਹ ਨੂੰ ਮਿਲਦੇ ਸਨ।
ਗਿਰਵਰ ਕਾਨਨ ਰੰਗਤ ਗਏ, ਪੁਰਨ ਗ੍ਰਾਮ ਵਲੋਕਤ ਭਏ।
ਤੇ ਪਹਾੜ ਜੰਗਲ ਲੰਘਦੇ ਗਏ ਤੇ ਨਗਰ ਪਿੰਡ ਵੇਖਦੇ ਪਏ ਸਨ।
ਕਿਸ ਕਿਸ ਕੀ ਗਣਨਾ ਕਰ ਕਹੀਏ, ਰਚਨਾ ਚਾਰ ਚਿੱਤਰ ਜਿਨ ਲਹੀਏ।
ਕਿਸ ਕਿਸ ਦੀ ਗਿਣਤੀ ਕਰਕੇ ਕਹੀਏ, ਪ੍ਰਭੂ ਦੀ ਰਚਨਾ ਸੁੰਦਰ ਅਤੇ ਵਿਚਿੱਤਰ ਦਿਸਦੀ ਹੈ।
ਬਾਪੀ ਕੂਖ ਬਾਗ ਫੁਲਵਾਰੀ, ਨਾਲ ਕੀਲ ਕੀਲਾ ਰੋਸ ਪਾਰੀ।
ਬੌਲੀਆਂ, ਖੂਹ, ਬਾਗ, ਫੁਲਵਾੜੀ ਅਤੇ ਕੇਲੇ ਦੇ ਦਰਖਤ ਅਤੇ ਹੋਰ ਹੀ ਬੜੇ ਦਰਖਤਾਂ ਨਾਲ ਭਰਿਆ ਹੋਇਆ ਬਾਗ ਸੀ।
ਬਿਸਮਤ ਨਗਰ ਬਿਲੋਕ ਵਿਸਾਲਾ, ਤਿਸ ਕੇ ਨਿਕਟ ਸਿਵਰ ਕੋ ਘਾਲਾ।
ਵਿਸ਼ਾਲ ਨਗਰਾਂ ਨੂੰ ਵੇਖ ਕੇ ਹੈਰਾਨ ਹੋਏ, ਉਸ ਦੇ ਨੇੜੇ ਜਾ ਕੇ ਡੇਰਾ ਕਰ ਲਿਆ।
ਆਠ ਦਿਵਸ ਤਹ ਕੀਨ ਮੁਕਾਮੂ, ਸੰਗਤ ਗੁਰ ਕੋ ਪਿਖਤ ਮਾਮੂ।
ਅੱਠ ਦਿਨ ਉੱਥੇ ਹੀ ਮੁਕਾਮ ਕੀਤਾ ਤੇ ਸੰਗਤ ਗੁਰੂ ਜੀ ਦੇ ਦਰਸ਼ਨ ਕਰਦੀ ਰਹੀ।
ਅਨਕਾ ਘੋਰਨ ਕੋਰ ਪੰਤੇ, ਚਰਨ ਕਮਲ ਪਰ ਸੀਸ ਧਰੰਤੇ।
ਅਨੇਕ ਪ੍ਰਕਾਰ ਦੇ ਉਪਹਾਰ ਅਰਪਣ ਕਰਦੇ ਤੇ ਚਰਨਾਂ ਕਮਲਾਂ ਉੱਪਰ ਸੀਸ ਧਰਦੇ ਸਨ।
ਦੂਰ ਕਿਨੇਰ ਸੁਨਹਾ ਗੁਰ ਆਏ, ਸਿਖ ਜੋ ਧਿਆਨ ਦਰਸਾਏ।
ਜਦ ਦੂਰ ਨੇੜੇ ਵਾਲੇ ਸਿੱਖ ਸੁਣਦੇ ਸਨ ਕਿ ਗੁਰੂ ਜੀ ਆਏ ਹਨ ਤੇ ਉਹ ਸੁਣ ਕੇ ਆ ਕੇ ਦਰਸ਼ਨ ਕਰਦੇ ਸਨ।
ਸ਼ਾਹ ਬਹਾਦਰ ਲੈ ਲੈ ਦਰਬ, ਮਹਾਪਾਲਕ ਬਸ ਕਰ ਕਾ ਸਰਬ।
ਜੋ ਬਹਾਦਰ ਸ਼ਾਹ ਸੀ, ਉਹ ਧਨ ਲੈ ਕੇ ਸਾਰੇ ਰਾਜਿਆਂ ਨੂੰ ਆਪਣੇ ਵੱਸ ਕਰਕੇ ਕੂਚ ਕਰ ਦਿੰਦਾ ਸੀ।
ਕਰਤ ਕੂਚ ਪੁਨ ਗਮਨ ਡੇਰਾ, ਉਤਰਿ ਨਿਸਕੋ ਚਲਹਿ ਸੁਬੇਰਾ।
ਇੱਕ ਦੇਸ਼ ਤੋਂ ਕੂਚ ਕਰਕੇ ਅੱਗੇ ਜਾ ਕੇ ਡੇਰਾ ਕਰ ਲੈਂਦਾ ਸੀ।
ਇਸ ਪ੍ਰਕਾਰ ਕੇਤਕ ਦਿਨ ਚਲੇ, ਨਦੀ ਗੁਦਾਵਰ ਕੇ ਤਟ ਭਲੇ।
ਇਸ ਪ੍ਰਕਾਰ ਕਈ ਦਿਨ ਚੱਲਦੇ ਰਹੇ। ਫਿਰ ਭਲੀ ਪ੍ਰਕਾਰ ਗੋਦਾਵਰੀ ਨਦੀ ਤੇ ਜਾ ਕੇ ਕਿਨਾਰੇ ਪਹੁੰਚੇ।
ਤਹਾਂ ਜਾਏ ਪਹੁੰਚੇ ਦਲ ਭਾਰੇ, ਕਰੇ ਸਿਵਰ ਸਭ ਹੂਨ ਨਿਕਾਰੇ।
ਉੱਥੇ ਭਾਰੀ ਦਲ ਲੈ ਕੇ ਪਹੁੰਚੇ। ਸਾਰਿਆਂ ਨੇ ਨਦੀ ਦੇ ਕਿਨਾਰੇ ਡੇਰਾ ਲਾ ਲਿਆ।
ਨਗਰ ਨੰਦੇੜ ਬਸੰਤ ਬਿਸਾਲਾ, ਜਹ ਮਹਿ ਰਹਾ ਤਨੀ ਨਰ ਜਾਲਾ।
ਜੋ ਨਗਰ ਨੰਦੇੜ ਵਿਸ਼ਾਲ ਵਸ ਰਿਹਾ ਸੀ, ਜਿਸ ਵਿੱਚ ਬਹੁਤ ਹੀ ਧਨੀ ਮਨੁੱਖ ਰਹਿੰਦੇ ਸਨ।
ਆਦਪੁਰੀ ਸਤ ਜੁਗ ਤੇ ਬਸੀ, ਦਰਬ ਅਦਗ ਤੇ ਦੀਰਘ ਲਸੀ।
ਇਹ ਆਦਿਪੁਰੀ ਸਤਯੁਗ ਦੇ ਸਮੇਂ ਤੋਂ ਹੀ ਵਸਦੀ ਆ ਰਹੀ ਹੈ, ਬਹੁਤ ਧਨ ਨਾਲ ਭਰੀ ਹੋਈ ਹੈ।
ਤਾਨੇ ਸ਼ਾਹ ਮਾਰ ਕਰ ਜੋਰਾ, ਪੀਛੇ ਤਹਾਂ ਜੋ ਸੂਬਾ ਸ਼ੋਰਾ।
ਜੋ ਤਾਨੇ ਸ਼ਾਹ ਨੂੰ ਜ਼ੋਰ ਨਾਲ ਮਾਰ ਕੇ ਉਸ ਦੇ ਬਾਅਦ ਵਿੱਚ ਜਿਹੜਾ ਸੂਬੇਦਾਰ ਨਿਯੁਕਤ ਕੀਤਾ ਸੀ,
ਸੁਨਿਓ ਸ਼ਾਹ ਕੋ ਆਮਨ ਜਬਾ, ਮਿਲ ਬੇਹੀ ਤਿਆਰ ਹੋਏ ਤਬਾ।
ਜਦ ਉਸਨੇ ਸੁਣਿਆ ਕਿ ਬਾਦਸ਼ਾਹ ਆਉਣ ਵਾਲਾ ਹੈ, ਉਸਨੇ ਬਾਦਸ਼ਾਹ ਨੂੰ ਮਿਲਣ ਵਾਸਤੇ ਤਿਆਰ ਬਰ ਤਿਆਰ ਹੋ ਗਿਆ।
ਮਿਰਤਕ ਨਰੰਗੇ ਕੀ ਬੜ ਮਾਇਆ, ਸੋ ਲੈ ਕਰ ਤੂਰ ਨਹੀਂ ਆਇਆ।
ਮਰੇ ਹੋਏ ਨਰੰਗੀ ਦੀ ਜੋ ਸਾਰੀ ਮਾਇਆ ਸੀ, ਉਹ ਤੁਰੰਤ ਹੀ ਲੈ ਕੇ ਆਇਆ।
ਦੇ ਕਰ ਮਿਲਿਓ ਸਾਹ ਕੇ ਸਾਥ, ਸੁਨ ਸੁਨ ਪਰਾਏ ਪੁਰਨਾਥ।
ਉਹ ਮਾਇਆ ਦੇ ਨਾਲ ਬਾਦਸ਼ਾਹ ਬਹਾਦਰ ਸ਼ਾਹ ਨੂੰ ਮਿਲਿਆ। ਇਹ ਸੁਣ ਕੇ ਹੋਰ ਨਗਰਾਂ ਦੇ ਰਾਜੇ ਵੀ ਆ ਗਏ।
ਬਿਦਤ ਹੈਦਰਾਬਾਦ ਉਦਾਰਾ, ਮੁੰਗੀ ਪਟਨ ਆਦ ਧਨ ਭਾਰਾ।
ਜੋ ਹੈਦਰਾਬਾਦ ਦੇਸ਼ ਹੈ, ਬਹੁਤ ਹੀ ਮਸ਼ਹੂਰ ਸੀ। ਮੂੰਗਾ ਪਟਨ ਆਦਿ ਇਹ ਭਾਰੀ ਧਨ ਨਾਲ ਹੈ।
ਦੇ ਕਰ ਮਿਲੇ ਬਹਾਦਰ ਸ਼ਾਹੂ, ਉਤਰ ਪਰੇ ਲਸ਼ਕਰ ਕੇ ਮਾਹੂ।
ਉਹ ਧਨ ਦੇ ਕੇ ਬਹਾਦਰ ਸ਼ਾਹ ਨੂੰ ਮਿਲੇ ਤੇ ਉਹਨਾਂ ਨੇ ਵੀ ਉਤਾਰਾ ਕਰ ਲਿਆ।
ਅਪਰ ਕਹਾਂ ਲਗ ਦੇਸ਼ ਨਗਰੀ, ਗਿਨ ਕਰ ਕਥਾ ਸੁਨਾਏ ਹੈ ਸਗਰੀ।
ਹੋਰ ਕਿੱਥੋਂ ਤੱਕ ਦੇ ਦੇਸ਼ ਨਗਰ ਆਦਿ ਗਿਣ ਸਾਰੀ ਕਥਾ ਸੁਣਾਈਏ।
ਦੂਰ ਨਿਕਟ ਜਾ ਕਹਤੇ ਆਏ, ਦੇ ਦੇ ਦਰਬ ਮਿਲੇ ਸਮੁਦਾਇ।
ਦੂਰੋਂ ਨੇੜਿਓਂ ਜਿੱਥੋਂ ਤੱਕ ਵੀ ਪਤਾ ਲੱਗਦਾ ਸੀ, ਸਾਰੇ ਹੀ ਰਾਜੇ ਧਨ ਲੈ ਕੇ ਪੇਸ਼ ਹੁੰਦੇ ਸਨ।
ਗੁਰ ਪ੍ਰਤਾਪ ਕਰ ਪਿਤ ਤੇ ਘਨੋ, ਸ਼ਾਹ ਬਹਾਦਰ ਜਗ ਮਹ ਭਨੋ।
ਗੁਰੂ ਜੀ ਨੇ ਉਸ ਦਾ ਪ੍ਰਤਾਪ ਪਿਤਾ ਤੋਂ ਹੀ ਵੱਡਾ ਕਰ ਦਿੱਤਾ।
ਅਰਿਓ ਨਾ ਕੋਈ ਮਿਲੇ ਅਗਾਰੀ, ਦੇ ਕਰ ਭੇਟ ਅਨੇਕ ਪ੍ਰਕਾਰੀ।
ਜੋ ਸ਼ਾਹ ਬਹਾਦਰ ਜੱਗ ਵਿੱਚ ਰਹਿੰਦੇ ਸਨ, ਕੋਈ ਵੀ ਉਸ ਦੇ ਅੱਗੇ ਨਹੀਂ ਸੀ ਅੜਿਆ। ਸਾਰੇ ਧਨ ਲੈ ਕੇ ਅੱਗੋਂ ਆ ਕੇ ਮਿਲਦੇ ਸਨ, ਅਨੇਕ ਪ੍ਰਕਾਰ ਦੀਆਂ ਭੇਟਾਂ ਦਿੰਦੇ ਸਨ।
ਨਗਰ ਨੰਦੇੜ ਬਾਹਰ ਕੀ ਥਾਈ, ਉਤਰੀ ਸਤਿਗੁਰ ਸੋ ਅਪਨਾਈ।
ਜੋ ਨੰਦੇੜ ਨਗਰ ਦੇ ਬਾਹਰਵਾਰ ਸਥਾਨ ਉੱਪਰ ਸਤਿਗੁਰੂ ਜੀ ਨੇ ਉਤਾਰਾ ਕਰ ਲਿਆ।
ਆਹ ਪੁਰਾਤਨ ਭੂਮ ਹਮਾਰੀ, ਅਪਰ ਮਾਲ ਕੀ ਸਕਲ ਬਿਦਾਰੀ।
ਮਹਾਰਾਜ ਜੀ ਕਹਿਣ ਲੱਗੇ, ਸਾਡੀ ਪੁਰਾਤਨ ਭੂਮੀ ਹੈ, ਦੂਸਰਾ ਕੋਈ ਵੀ ਇਸ ਦਾ ਮਾਲਕ ਨਹੀਂ ਹੈ।
ਹੁਤੋ ਮੁਗਲਤ ਹੁਤੋ ਮੁਗਲਪੁਰ ਮਹ ਸੋ ਬਸਾ, ਥਲ ਪੁਸ਼ਤਾਨੀ ਤਿਸ ਕੋ ਲਸਾ।
ਇੱਕ ਮੁਗਲ ਨਗਰ ਵਿੱਚ ਵਸਦਾ ਸੀ, ਪੁਸ਼ਤਾਂ ਤੋਂ ਇਹ ਥਾਂ ਉਸ ਦੇ ਨਾਮ ਚੱਲਦੀ ਆ ਰਹੀ ਸੀ।
ਸੁਨ ਗੁਰ ਡੇਰੇ ਕੋ ਲਿਏ ਚਗ ਸੁਨ ਗੁਰ ਡੇਰੇ ਕੋ ਕੀਏ ਝਗਰਾ, ਇਸ ਕੋ ਜਾਣਤ ਹੈ ਪੁਰ ਸਗਰਾ।
ਉਸਨੇ ਗੁਰੂ ਜੀ ਦੇ ਡੇਰੇ ਬਾਰੇ ਸੁਣ ਕੇ ਝਗੜਾ ਕੀਤਾ। ਇਸ ਗੱਲ ਨੂੰ ਸਾਰਾ ਨਗਰ ਹੀ ਜਾਣਦਾ ਹੈ।
ਅਬ ਜੇ ਬਲ ਕਰ ਲਾ ਹਾਸ਼ੀਨ, ਸੁਤ ਪੋਤੇ ਆਪਣੀ ਲੈ ਚੀਨ।
ਹੁਣ ਜੇ ਬਲ ਕਰਕੇ ਇਹ ਖੋਹ ਵੀ ਲੈਣਗੇ ਤਾਂ ਪੁੱਤ ਪੋਤੇ ਆਪਣੀ ਧਰਤੀ ਪਛਾਣ ਲੈਣਗੇ।
ਇਤ ਆਦਿਕ ਝਗਰਾ ਬਹੁ ਕਯੋ, ਸ਼ਾਹ ਬਹਾਦਰ ਲਗ ਚਲ ਗਇਓ।
ਇਸ ਪ੍ਰਕਾਰ ਉਸਨੇ ਬਹੁਤ ਹੀ ਝਗੜਾ ਕੀਤਾ ਤੇ ਬਹਾਦਰ ਸ਼ਾਹ ਤੱਕ ਚੱਲ ਗਿਆ।
ਸ੍ਰੀ ਪ੍ਰਭ ਕਹ ਹਮਰੋ ਸਥਾਨ, ਇਸ ਕੋ ਮਾਲਕ ਆਹ ਨ ਮਾਨ।
ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ ਸਨ ਕਿ ਇਹ ਸਥਾਨ ਹੈ ਜੋ ਇਹ ਸਾਡਾ ਹੈ, ਇਸ ਦਾ ਔਰ ਕੋਈ ਮਾਲਕ ਨਹੀਂ ਹੈ।
ਮੁਗਲ ਪਨਾ ਪੁਸ਼ਤਾਨੀ ਮੇਰਾ, ਨਹੀਂ ਦੁਰਿਓਪੁਰ ਲਖਾ ਵਡੇਰਾ।
ਤੇ ਮੁਗਲ ਕਹਿੰਦਾ ਸੀ ਕਿ ਪੁਸ਼ਤਾਂ ਤੋਂ ਮੇਰਾ ਹੀ ਚੱਲਦਾ ਆ ਰਿਹਾ ਹੈ, ਇਹ ਕਿਸੇ ਤੋਂ ਲੁਕਿਆ ਨਹੀਂ ਹੈ, ਸਾਰਾ ਨਗਰ ਇਸ ਨੂੰ ਜਾਣਦਾ ਹੈ।
ਸੰਸਾ ਭਇਓ ਸ਼ਾਹ ਕੋ ਆਏ, ਸ੍ਰੀ ਗੁਰ ਕੂਰ ਨਾ ਕਹਾ ਕਦਾਏ।
ਬਾਦਸ਼ਾਹ ਨੂੰ ਇਸ ਗੱਲ ਦਾ ਸ਼ੰਕਾ ਹੋ ਗਿਆ, ਗੁਰੂ ਜੀ ਕਦੇ ਝੂਠ ਨਹੀਂ ਬੋਲਦੇ ਹਨ।
ਚਿਰੰਕਾਲ ਕੋ ਆਹਾ ਹਮਾਰੋ, ਨਗਰ ਸ਼ਾਹ ਦੀ ਮੁਗਲ ਉਚਾਰੋ।
ਬਹੁਤ ਦੇਰ ਤੋਂ ਇਹ ਸਥਾਨ ਮੇਰਾ ਹੈ। ਮੁਗਲ ਨਗਰ ਵਾਸੀਆਂ ਵੀ ਇਸ ਨੇ ਜੋ ਸਥਾਨ ਦੀ ਅਗਵਾਈ ਪੇਸ਼ ਕੀਤੀ।
ਸ੍ਰੀ ਗੁਰ ਸੋ ਕਹ ਬਿਨਾ ਪਠਾਈ, ਸਭ ਰਾਵਰ ਕੀ ਜੇਤ ਕਥਾਈ।
ਬਾਦਸ਼ਾਹ ਨੇ ਗੁਰੂ ਜੀ ਦੇ ਪਾਸ ਬੇਨਤੀ ਕਹਿ ਕੇ ਭੇਜੀ, ਸਭ ਸਥਾਨ ਆਪ ਜੀ ਦੇ ਹਨ।
ਜਿਸ ਕੀ ਅਬਲਾਖਾ ਧਰੋ, ਕੋ ਇਕ ਪਤਾ ਦਿਖਾਵਨ ਕਰੋ।
ਜੇ ਇਸ ਸਥਾਨ ਦੀ ਆਪ ਜੀ ਅਭਿਲਾਸ਼ਾ ਕਰਦੇ ਹੋ ਤਾਂ ਕੋਈ ਇਸ ਦਾ ਪਤਾ ਵਿਖਾਉਣਾ ਕਰੋ।
ਹੋਏ ਆਪ ਕੀ ਤਉ ਥਿਰ ਸਾਚੀ, ਪੁਨ ਕੋ ਕਰੇ ਨ ਬਾਦੂ ਬਾਚੀ।
ਜੇ ਇਹ ਆਪ ਜੀ ਦੀ ਹੋਵੇਗੀ ਤਾਂ ਇੱਥੇ ਹੀ ਰਹੋ, ਇਸ ਤੋਂ ਬਾਅਦ ਕੋਈ ਵੀ ਝਗੜਾ ਨਹੀਂ ਹੋਵੇਗਾ।
ਜੇ ਬਲ ਕਰ ਛਿਨ ਹੋ ਇਸ ਕਰੀ, ਮੈਂ ਚਿਰ ਕਾ ਬਰਜੋ ਇਸ ਬੇਰੀ।
ਜੇ ਤਾਕਤ ਕਰਕੇ ਇਸ ਧਰਤੀ ਖੋਹੋਗੇ ਤਾਂ ਇਸ ਵਾਰ ਮੈਂ ਝਗੜਾ ਕਰਾਂਗਾ।
ਜੀਵਤ ਰਹਾ ਆਹਾ ਥਲ ਜਾਵਦ, ਕੋ ਨਹ ਝਗਰਸ ਕਾ ਗੋਤਾਵਦ।
ਇਸ ਸਥਾਨ ਵਿਖੇ ਜਦ ਤੱਕ ਜਿਉਂਦੇ ਰਹੋ ਤਦ ਤੱਕ ਝਗੜਾ ਨਹੀਂ ਹੋਵੇਗਾ।
ਪੁਨ ਪਾਛੀ ਉਠ ਪਰਹਾ ਬਾਦ, ਆ ਤੇ ਜਾਨਹੁ ਬੇਬੁਨਿਆਦ।
ਬਾਅਦ ਵਿੱਚ ਜੋ ਝਗੜਾ ਹੈ ਬਿਨਾਂ ਕਿਸੇ ਵਜ੍ਹਾ ਦੇ ਨਾਲ ਬੇਬੁਨਿਆਦ ਖੜਾ ਹੋ ਜਾਵੇਗਾ।
ਜਥਾ ਨਗਰ ਕੋ ਮੁਗਲ ਉਗਾਹੇ, ਕਰਹਿ ਬਤਾਵਨ ਹੈ ਇਸ ਮਾਹੇ।
ਜਿਵੇਂ ਮੁਗਲ ਨਗਰੀ ਦੀ ਗਵਾਹੀ ਦਿੰਦਾ ਹੈ, ਉਹ ਦੱਸਦਾ ਹੈ ਕਿ ਇਹ ਸਥਾਨ ਉਸ ਦਾ ਹੈ।
ਤੈਸੇ ਤੁਮ ਕਿਛ ਪਤਾ ਬਤਾਵਹੁ, ਜੁਤ ਬੁਨਿਆਦ ਧਰਾ ਕਹੁ ਪਾਵਹੁ।
ਇਸੇ ਤਰ੍ਹਾਂ ਹੀ ਜੋ ਬਾਦਸ਼ਾਹ ਕਹਿਣ ਲੱਗਾ, ਗੁਰੂ ਜੀ ਆਪ ਜੀ ਵੀ ਦੱਸਣਾ ਕਰੋ ਕਿ ਇਹ ਜੋ ਧਰਤੀ ਹੈ ਆਪ ਜੀ ਦੀ ਕਿਵੇਂ ਹੈ।
ਬਹੁਰ ਨ ਲਾਗੂ ਹੋਵਨ ਕੌਣ, ਦੇਖੂ ਗਾਹੀ ਧਾਰਾ ਮੌਨ।
ਫਿਰ ਕੋਈ ਵੀ ਲਾਗੂ ਨਹੀਂ ਹੋਣ ਦੇਵਾਂਗੇ, ਗਵਾਹੀ ਵੇਖ ਕੇ ਇਹ ਚੁੱਪ ਧਾਰਨ ਕਰ ਲਵਾਂਗੇ।
ਬਾਤ ਯਥਾਰਥ ਜਬਹਿ ਸੁਨਾਈ, ਮਾਨੀ ਸਤਿਗੁਰ ਤਬਹਿ ਅਲਾਈ।
ਜਦ ਜੇ ਸਾਰੀ ਗੱਲ ਸੁਣਾਈ, ਸਤਿਗੁਰੂ ਜੀ ਉਸੇ ਵੇਲੇ ਹੀ ਇਹਨਾਂ ਦੀ ਗੱਲ ਸੁਣ ਕੇ ਕਹਿਣ ਲੱਗੇ
ਮੁਗਲ ਨਗਰ ਕੇ ਮੁਖ ਲੈ ਆਵੈ, ਕਾਜੀ ਮੁਫਤੀ ਸਕਲ ਮਿਲਾਵੈ।
ਕਹਿਣ ਲੱਗੇ ਜੋ ਮੁਗਲ ਨਗਰ ਦੇ ਮੁਖੀਏ ਲੈ ਕੇ ਆਵੇ, ਕਾਜੀ ਮੁਫਤੀ ਸਾਰਿਆਂ ਦੇ ਨਾਲ ਆਵੇ।
ਤੁਮ ਆਪਣੇ ਉਮਰਾਵ ਪਠਾਵੋ, ਝਗੜਾ ਧਰ ਕੋ ਅਖਲ ਮਿਟਾਵ।
ਤੁਸੀਂ ਆਪਣੇ ਉਮਰਾਵ ਭੇਜੋ ਤੇ ਧਰਤੀ ਦੇ ਜੋ ਝਗੜੇ ਨੂੰ ਸਦਾ ਲਈ ਖਤਮ ਕਰਨ ਦੇਣਾ ਕਰੋ।
ਜਥਾ ਜੋਗ ਜਿਸ ਕੀ ਹੋਏ ਦੀਜੈ, ਕਹਾ ਜੋ ਕੂਰ ਹਟਾਵਨ ਕੀਜੈ।
ਜੋ ਜਥਾ ਯੋਗ ਇਸ ਦੀ ਹੋਵੇਗੀ ਉਸ ਨੂੰ ਦੇਵੋ, ਜਿਹੜਾ ਝੂਠ ਬੋਲੇਗਾ ਉਸ ਨੂੰ ਹਟਾ ਦੇਵੋ।
ਬਾਕ ਜਥਾਰਥ ਸੁਨ ਗੁਰ ਕੇਰੇ, ਇਕੱਠੇ ਕੀਨੇ ਮੰਜ ਕਨੇਰੇ।
ਗੁਰੂ ਜੀ ਦੇ ਜੇ ਅਰਥ ਗੱਲ ਸੁਣ ਕੇ ਮੁਗਲ ਦੇ ਨਗਰ ਬਹੁਤ ਹੀ ਮਨੁੱਖ ਇਕੱਠੇ ਹੋ ਗਏ।
ਨਰਪੁਰ ਕੇ ਪ੍ਰਧਾਨ ਪਠਾਏ, ਸ਼ਾਹ ਨਿਕਟ ਵਰਤੀ ਸਮੁਦਾਇ।
ਜੋ ਨਗਰ ਦੇ ਸਾਰੇ ਪ੍ਰਧਾਨ ਸਨ ਉਹ ਆਏ, ਬਾਦਸ਼ਾਹ ਦੇ ਜੋ ਨਿਕਟਵਰਤੀ ਸਨ ਉਹ ਵੀ ਆਏ।
ਇਕੱਠੇ ਹੋਏ ਹਜ਼ਾਰੋ ਆਏ, ਕਰ ਕਰ ਸ਼ਾਹ ਤਗੀਦ ਪਠਾਏ।
ਮਨੁੱਖ ਇਕੱਠੇ ਹੋ ਕੇ ਹਜ਼ਾਰਾਂ ਦੇ ਨਾਲ ਬਾਦਸ਼ਾਹ ਨੇ ਤਕਦੀਦ ਕਰ ਕਰਕੇ ਭੇਜੇ ਸਨ।
ਬੈਠੇ ਆਏ ਅਖਲ ਗੁਰ ਪਾਸਾ, ਪ੍ਰਥਮ ਮੁਗਲ ਨੇ ਬਾਦ ਬਾਦ ਪ੍ਰਕਾਸ਼ਾ।
ਸਾਰੇ ਆ ਕੇ ਗੁਰੂ ਜੀ ਦੇ ਪਾਸ ਬੈਠ ਗਏ ਤੇ ਫਿਰ ਮੁਗਲ ਨੇ ਜੋ ਝਗੜਾ ਸੀ ਉਹ ਪ੍ਰਗਟ ਕੀਤਾ।
ਪੁਸ਼ਤਾਨੀ ਇਹ ਥਾਨ ਹਮਾਰਾ, ਜਾਣਤ ਗਿਰਦ ਗਿਰਦ ਨਵਾ ਇਤ ਸਾਰਾ।
ਮੁਗਲ ਕਹਿੰਦਾ, ਇਹ ਜੋ ਸਥਾਨ ਹੈ ਇਹ ਪੁਸ਼ਤੈਨੀ ਹੀ ਮੇਰਾ ਹੈ, ਇਸ ਤੋਂ ਭਲੀ ਭਾਂਤ ਸਾਰੇ ਜਾਣਦੇ ਹਨ।
ਬੁੱਝ ਲੇਹੋ ਸਭ ਕੋ ਇਸ ਠਾਉਰੀ, ਜੋ ਸ਼ੀਨਤ ਕਰ ਸੀਨੇ ਜੋਰੀ।
ਇਸ ਥਾਂ ਸਾਰਿਆਂ ਨੂੰ ਪੁੱਛ ਲੈਣਾ ਕਰੋ, ਜੇ ਕੋਈ ਸੀਨਾ ਜੋਰੀ ਕਰਕੇ ਖੋਹਦਾ ਹੈ।
ਤਉ ਮੇਰੇ ਕੁਛ ਬਸ ਨ ਬਸਾਏ, ਮਾਲਕ ਸ਼ਾਹ ਸਕਲ ਹੀ ਥਾਏ।
ਤੇ ਕਹਿੰਦਾ ਫਿਰ ਮੇਰਾ ਕੋਈ ਵਸ ਨਹੀਂ ਚੱਲਦਾ, ਜੋ ਬਾਦਸ਼ਾਹ ਹੈ ਉਹ ਸਭ ਸਥਾਨਾਂ ਦਾ ਮਾਲਕ ਹੈ।
ਸਭ ਮਹਿ ਤਬ ਸ੍ਰੀ ਗੁਰੂ ਬਖਾਨਾ, ਲਾਖੋ ਬਰਖਨ ਕੋ ਇਹ ਥਾਨਾ।
ਫਿਰ ਮਹਾਰਾਜ ਜੀ ਨੇ ਕਿਹਾ, ਸਾਰਿਆਂ ਦੇ ਵਿੱਚ ਲੱਖਾਂ ਬਰਸਾਂ ਤੋਂ ਇਸ ਸਥਾਨ ਨੂੰ ਅਸੀਂ ਸੰਭਾਲਦੇ ਆ ਰਹੇ ਹਾਂ।
ਰਹੇ ਸੰਭਾਲਤ ਆਹ ਹਮਾਰਾ, ਜਬ ਕਿਤਹੂੰ ਕਰ ਗਏ ਕਿਨਾਰਾ।
ਇਸ ਥਾਂ ਤੇ ਇਹ ਜੋ ਸਥਾਨ ਹੈ ਇਹ ਸਾਡਾ ਹੈ, ਇਸ ਦੇ ਇਹ ਪੁਰਾਤਨ ਹੀ ਹੈ।
ਲੇਕਰ ਅਪਰਸ ਮਾਲਕ ਬਨਿਓ, ਆਸ਼ਰਮ ਬੜੋ ਪੁਰਾਤਨ ਬਨਿਓ।
ਤਾਂ ਦੂਸਰਾ ਲੈ ਕੇ ਇਸ ਦਾ ਕੋਈ ਮਾਲਕ ਬਣ ਗਿਆ ਹੈ। ਇਸ ਵਿੱਚ ਬੜਾ ਹੀ ਪੁਰਾਣਾ ਆਸ਼ਰਮ ਬਣਿਆ ਹੈ।
ਨਿਸ਼ਚੈ ਨਹੀਂ ਕਹੇ ਪਰ ਆਵੈ, ਤਾ ਹਮ ਸਭ ਕਾ ਚਿੰਨ ਦਿਖਾਵੈ।
ਜੇ ਕਹਿਣ ਉੱਪਰ ਨਿਸ਼ਚਾ ਨਹੀਂ ਆਉਂਦਾ, ਅਸੀਂ ਸਭ ਨੂੰ ਉਸ ਦੇ ਚਿੰਨ੍ਹ ਵਿਖਾ ਦਿੰਦੇ ਹਾਂ।
ਜਹ ਡੇਰਾ ਤਹ ਖੋਦਨ ਲਾਏ, ਕਿਤਕ ਨੀਚੇ ਥਲ ਖੁਨਵਾਏ।
ਜਿੱਥੇ ਡੇਰਾ ਸੀ ਉਸ ਸਥਾਨ ਦੀ ਖੁਦਾਈ ਕਰਾਉਣਾ ਕੀਤੀ।
ਨਿਕਸਿਓ ਤਹਾਂ ਭਸਮ ਕੋ ਢੇਰਾ, ਜਹ ਆਸਨ ਥੋ ਪਰਿਓ ਬਡੇਰਾ।
ਉੱਥੋਂ ਇੱਕ ਭਸਮ ਦੀ ਢੇਰੀ ਨਿਕਲੀ ਜਿੱਥੇ ਬਹੁਤ ਵੱਡਾ ਆਸਣ ਪਿਆ ਸੀ।
ਪੁਨ ਪ੍ਰਭ ਭਨਿਓ ਔਰ ਖਨ ਲੀਜੈ, ਕਰ ਮੰਡਲ ਮਾਲਾ ਦਿਖ ਰੀਜੈ।
ਫਿਰ ਸਤਿਗੁਰੂ ਜੀ ਨੇ ਕਿਹਾ, ਹੋਰ ਪੁੱਟ ਲੈਣਾ ਕਰੋ, ਕਰਮੰਡਲ ਅਤੇ ਮਾਲਾ ਵਿਖਾਓ।
ਦੁਸ਼ਟ ਦਮਨ ਜਿਸ ਤਨ ਮਹਿ ਨਾਮ, ਕਰੇ ਤੀਬਰ ਤਪ ਅਬ ਅਭਿਰਾਮ।
ਸਤਿਗੁਰੂ ਜੀ ਨੇ ਕਿਹਾ, ਉਸ ਸਮੇਂ ਦੁਸ਼ਟ ਦਮਨ ਦੇ ਜੋ ਸੀ ਸਾਡਾ ਨਾਮ ਸੀ, ਤੇ ਉਸ ਸਮੇਂ ਤੀਬਰ ਅਤੇ ਸੁੰਦਰ ਅਸੀਂ ਤਾਪ ਕਰਦੇ ਸਾਂ।
ਬਰਖ ਹਜ਼ਾਰੋ ਇਸ ਥਲ ਬਸ ਕਾ, ਸੰਕਟ ਸਹੇ ਸਕਲ ਤਨ ਕਸ ਕਾ।
ਤੇ ਹਜ਼ਾਰਾਂ ਸਾਲ ਇਸ ਸਥਾਨ ਵਿਖੇ ਰਹਿ ਕੇ ਅਸੀਂ ਆਪਣੇ ਸਰੀਰ ਦੇ ਉੱਪਰ ਕਸ਼ਟ ਝੱਲ ਕੇ ਬੜਾ ਹੀ ਤਪ ਕੀਤਾ।
ਪੁਨ ਕੁਛ ਖੋਦੀ ਅਪਰ ਅਗਾਰੀ, ਮਾਲਾ ਪ੍ਰਭ ਕੀ ਤਬਹਿ ਨਿਹਾਰੀ।
ਫਿਰ ਕੁਝ ਹੋਰ ਥੱਲੇ ਨੂੰ ਖੁਦਾਈ ਕੀਤੀ ਤੇ ਸਤਿਗੁਰੂ ਜੀ ਦੀ ਮਾਲਾ ਜੋ ਪ੍ਰਗਟ ਹੋਈ।
ਤਪ ਪ੍ਰਭਾਵ ਤੇ ਆਸਨ ਪਰਿਓ, ਹੋਇ ਪੁਰਾਤਨ ਨਾਹਨ ਗਰਿਓ।
ਤਪ ਦਾ ਪ੍ਰਭਾਵ ਕਰਕੇ ਉਸ ਤਰ੍ਹਾਂ ਹੀ ਆਸਨ ਪਿਆ ਸੀ, ਬਹੁਤ ਹੀ ਪੁਰਾਣਾ ਹੋ ਗਿਆ ਸੀ।
ਕਰ ਮੰਡਲ ਤੂੰਬੇ ਕੋ ਹੇਰਾ, ਤਿਮਹੀ ਪਰਿਓ ਮਹਾ ਤਪ ਗੇਰਾ।
ਤੇ ਉਸ ਹੀ ਸਥਾਨ ਦੇ ਥੱਲਿਓਂ ਜੋ ਇਹ ਕਰਮੰਡਲ ਅਤੇ ਤੂੰਬੇ ਨੂੰ ਵੇਖਿਆ, ਮਹਾਤਪੀ ਦੀਆਂ ਜੋ ਜੋ ਚੀਜ਼ਾਂ ਸਨ ਉਹ ਥੱਲਿਓਂ ਪ੍ਰਗਟ ਹੋਈਆਂ।
ਬਿਸਮ ਰਹੇ ਪਿਖ ਕਾ ਸਮੁਦਾਈ, ਧੰਨ ਧੰਨ ਗੁਰ ਸਭਨ ਲਾਈ।
ਸਾਰੇ ਇਹ ਵਸਤੂਆਂ ਵੇਖ ਕੇ ਬੜੇ ਹੀ ਹੈਰਾਨ ਹੋਏ ਤੇ ਧੰਨ ਧੰਨ ਗੁਰੂ ਜੀ ਨੂੰ ਕਹਿਣ ਲੱਗੇ।
ਪ੍ਰੀਤ ਪ੍ਰਤੀਤ ਪਈ ਸਭ ਕੇਰੀ, ਨਮੋ ਕਰੀ ਪਰ ਨਮੋ ਕਰੀ ਪਦ ਪਰ ਤਿਸ ਬੇਰੀ।
ਪ੍ਰੀਤ ਤੇ ਪ੍ਰਤੀਤ ਸਾਰਿਆਂ ਦੀ ਲਈ ਤੇ ਉਸ ਸਮੇਂ ਚਰਨਾਂ ਉੱਪਰ ਬੰਦਨਾ ਕੀਤੀ। ਇਸੇ ਹੀ ਪ੍ਰਕਾਰ ਜੋ ਅੱਜ ਦਾ ਪ੍ਰਸੰਗ ਸਮਾਪਤ ਹੈ। ਜੋ ਅਗਲਾ ਪ੍ਰਸੰਗ ਹੈ ਉਹ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਸਰਵਣ ਕਰਾਂਗੇ। ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕੇ ਇੱਥੇ ਹੀ ਸਮਾਪਤੀ ਹੈ ਜੀ।
ਬਿਸਮ ਰਹੇ ਪਿਖ ਕਾ ਸਮੁਦਾਈ, ਧੰਨ ਧੰਨ ਗੁਰ ਸਭਨ ਅਲਾਈ। ਪ੍ਰੀਤ ਪ੍ਰਤੀਤ ਪਈ ਸਭ ਕੇਰੀ, ਨਮੋ ਕਰੀ ਪਦ ਪਰ ਤਿਸ ਬੇਰੀ। waheguru ji ਕਾ khalsa, waheguru ਜੀ ਕੀ
ਫਤਿਹ।